ਬੈਕ ਕਰ।
ਆ ਮੁੰਡੇ ਨੇ ਚਪੇੜ, ਆਹ ਤੇ ਧਨੀਏ ਨੇ ਮਾਰੀ ਚਪੇੜ ਆ।
ਇਹ ਉਹਨੇ ਮਾਰੀ ਧਨੀਏ ਦੇ ਚਪੇੜ ਹਰੀ।
ਆਹ ਤੇ ਜੋਤ
ਆਹੋ, ਚੁੱਪ ਚੁੱਪ। ਨਮੋਨੀ ਵਾਲਾ ਦੀਪੂ, ਇੱਕ ਦੀਪੂ।
ਐਸ ਮੁੰਡੇ ਨੇ
ਇਹ ਆ ਦੇਖ ਹੁਣ ਜਾਂਦਾ ਦੀਪੀ, ਦੀਪੀ ਨੂੰ ਵੀ ਵਿੱਚ ਬਿਠਾ ਲੈਣਾ ਉਹਨਾਂ ਨੇ।
ਨਹੀਂ, ਉਸ ਮੁੰਡੇ ਨੇ ਕੜਾ ਲਹਾਇਆ ਦੀਪੀ ਦਾ। ਨਹੀਂ ਨਹੀਂ ਨਹੀਂ, ਕੜਾ ਲਹਾਇਆ ਇਸ ਮੁੰਡੇ
ਆਹ ਦੇਖ ਜੋਤ, ਆਹ ਦੇਖ ਜੋਤ ਬਾਹਾਂ ਫੜਦਾ, ਕੁਛ ਨਹੀਂ, ਬਹਿ ਲੈਂਦਾ ਗੱਡੀ 'ਚ। ਮੈਂ ਉਹ ਤੇ ਚਲੇ ਗਈ ਮਗਰ ਦੀਪੀ ਨੂੰ।
ਭਾਬੀ ਸੀਮਾ, ਉਹ ਦੀਪੀ ਭਾਈ ਨੂੰ ਕਿਤੇ ਲੈ ਕੇ ਚਲੇ ਆਈ।
ਆਹ ਤੇ ਮੈਂ ਕਿਹਾ ਗੱਡੀ ਚੋਂ ਕੱਢੋ ਬਾਹਰ।
ਹਾਂਜੀ।
ਮਾਲਪੁਰ ਲੜਾਈ ਹੋਈ ਸੀ, ਉਹਦੇ ਵਿੱਚੋਂ ਕਿੰਨੇ ਲੋਕ, ਕਿੰਨੇ ਆਏ ਸੀ ਪੇਸ਼ੈਂਟ?
ਸਾਡੇ ਕੋਲ ਇੱਥੇ 7 ਪੇਸ਼ੈਂਟ ਜਿਹੜੇ ਸਿਵਲ ਹਸਪੀਟਲ ਹੁਸ਼ਿਆਰਪੁਰ ਚ ਐਡਮਿਟ ਹੋਏ ਆ, ਜਿਨ੍ਹਾਂ ਚੋਂ ਕਿ 4 ਗਨ ਸ਼ਾਟ ਇੰਜਰੀ ਸੀਗੀਆਂ, ਬਾਕੀ ਜਿਹੜੇ ਐਮਐਲਸੀ ਮਲਟੀਪਲ ਇੰਜਰੀਜ਼ ਦੇ ਨਾਲ ਐਡਮਿਟ ਹੋਏ ਆ।
ਇਹ ਸਿੱਧੇ ਹੁਸ਼ਿਆਰਪੁਰ ਹੀ ਆਏ ਸੀ ਜਾਂ ਮਾਲਪੁਰ ਵੀ ਇਹਨਾਂ ਚੋਂ ਗਏ ਸੀ?
ਤਿੰਨ ਤੇ ਜਿਹੜੇ ਗਨ ਸ਼ਾਟ ਵਾਲੇ ਸੀ, ਉਹ ਡਾਇਰੈਕਟ ਸਾਡੇ ਕੋਲ ਆਏ, ਲਾਈਫ ਸੇਵਿੰਗ ਦੇ ਵਿੱਚ ਉਹਨਾਂ ਦਾ ਫਿਰ ਇੱਥੇ ਹੀ ਪਰਚਾ ਕੱਟਿਆ ਗਿਆ ਤੇ ਇੱਕ ਜਿਹੜਾ ਸੀਗਾ ਉਹ ਮਾਲਪੁਰ ਤੋਂ ਹੀ ਕਟਵਾ ਕੇ ਆਇਆ ਸੀ।
ਇਸ ਵੇਲੇ ਕੀ ਹਾਲਾਤ ਹੈ?
ਸਟੇਬਲ ਹੈਗੇ ਆ। ਉਹਨਾਂ ਚੋਂ ਇੱਕ ਜਿਹਦੇ ਸ਼ੋਲਡਰ ਤੇ ਔਰ ਨੈਕ ਲਾਈਨ ਤੇ ਲੱਗੀ ਹੈਗੀ ਹੈ ਥੋੜੀ ਇੰਜਰੀ, ਉਹਨੂੰ ਅੰਡਰ ਆਬਜ਼ਰਵੇਸ਼ਨ ਰੱਖ ਕੇ ਅਸੀਂ ਦੇਖਣਾ ਹੈ ਕਿ ਇੱਥੇ ਅਗਰ ਹੋ ਸਕਦਾ ਹੋਇਆ ਤੇ ਇੱਥੇ ਹੀ ਰੱਖਾਂਗੇ, ਨਹੀਂ ਤੇ ਉਹਨੂੰ ਰੈਫਰ ਕਰ ਸਕਦੇ ਹਾਂ ਅਸੀਂ। Thank you.
ਝਗੜਾ ਹੋਇਆ ਉੱਥੇ ਮਾਲਪੁਰ ਤੇ ਦੋਨੇ ਧਿਰਾਂ ਨੂੰ ਇੱਥੇ ਰੈਫਰ ਕੀਤਾ ਔਰ ਇੱਥੇ ਦਾਖਲ ਹੋਈਆਂ।
ਜੀ। ਕਿੰਨੇ ਕੁ ਪੇਸ਼ੈਂਟ ਦਾਖਲ ਹੈ?
ਚਾਰ ਇੱਕ ਪਾਸਿਓਂ ਆਇਆ, ਤਿੰਨ ਇੱਕ ਪਾਸਿਓਂ, ਸੱਤ ਹੈਗੇ।
ਗੋਲੀ ਚੱਲੀ?
ਨਾ, ਗੋਲੀ ਦਾ ਕੋਈ ਸ਼ੋਰ ਨਹੀਂ। ਨਹੀਂ, ਇਹ ਮੂੰਹ ਜ਼ਬਾਨੀ ਕਹਿੰਦੇ ਪਏ, ਡਾਕਟਰ ਸਾਹਿਬ ਨਾਲ ਪੁੱਛਦੇ ਆ, ਡਾਕਟਰ ਸਾਹਿਬ ਨੂੰ ਮਿਲ ਰਿਹਾ ਮੈਂ। ਹਾਂ, ਲੜਾਈ ਇਹਨਾਂ ਦੀ ਹੋਈ ਹੈ ਦੋ ਗਰੁੱਪਸ ਦੀ। ਕੋਈ ਵੀ ਕੋਈ ਗੱਲ ਦੱਸ ਰਿਹਾ, ਬਸ ਉਹ ਲੜਾਈ ਸਾਡੀ ਹੋਈ, ਸਾਡੀ ਲੱਗਦੀ ਸੀ, ਲੱਗਦੀ ਸੀ, ਬਸ ਇੰਨੀ ਗੱਲ ਹੀ ਕਰ ਰਹੇ, ਹੋਰ ਕੁਛ।